ਕੀ ਦੇਖਦੇ ਹੋ ਜੱਪੂ? ਆ ਗੱਲ
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਹ ਦੇਖੋ।
ਡੂਡੀ ਡੂਡੀ।
ਆਹ ਡੇਲੀ ਦਾ ਕੰਮ ਹੈ ਇਹਦਾ, ਰਾਤ ਦਾ ਵੀ ਤੇ ਤੜਕੇ ਉੱਠਣ ਸਾਰ ਵੀ।
ਮੈਂ ਵਿਹਲੀ ਬੈਠੀ ਰਹਿੰਦੀ, ਫੋਨ ਤੁਹਾਡੇ ਦੋਨਾਂ ਦੇ ਹੱਥਾਂ 'ਚ। ਹਾਂਜੀ, ਕੀ ਦੇਖਣਾ ਤੁਸੀਂ?
ਦੇਖੋ, ਨਿੱਕੇ ਜਿਹੇ ਅੰਗੂਠੇ ਨਾਲ ਕਰਦੀ ਸਕਰੋਲ। ਹਾਂ।
ਇਹ ਕੋਈ ਚੰਗੀ ਆਦਤ ਹੈਗੀ ਹੈ?
ਗੰਦੀ ਆਦਤ ਆ ਰਹੀ, ਇਹ ਮੰਮਾ ਨੇ ਪਾਈ ਆ।
ਮੈਂ ਕਿੱਥੇ ਪਾਈ ਹੈ? ਤੁਸੀਂ ਪਾਈ ਹੈ। ਮੈਂ ਸਾਰੀ ਗੱਲਾਂ ਮੰਮਾ, ਚੱਜ ਦੀ ਗੱਲ ਜਿਹੜੀ ਮੰਮੀ ਸਿਖਾਉਂਦੀ, ਉਹ ਨਾਮ ਨਹੀਂ ਆਉਂਦਾ।
ਨਹੀਂ, ਉਹ ਆਏ ਆ।
ਮਾੜੀਆਂ ਗੱਲਾਂ ਸਿਖਾਈ ਜਾਂਦੀ ਮੇਰੇ ਨਾਲ ਉਹ।
ਉਹ ਪਤਾ ਕੀ ਗੱਲ ਆ, ਉਹ ਆਏ ਹੋਇਆ, ਸਾਡਾ ਦੋਨਾਂ ਦਾ ਕਸੂਰ ਨਹੀਂ ਕੋਈ।
ਕਸੂਰ ਐਵੇਂ ਸੀ।
ਨਹੀਂ, ਕਸੂਰ ਨਹੀਂ ਕੋਈ ਸਾਡਾ ਦੋਨਾਂ ਦਾ ਹੀ, ਕਿਉਂਕਿ ਰਮਨ ਮੋਬਾਈਲ ਖੋਹ ਲੈਂਦੀ ਆ ਤੋਂ ਤੇ ਮੁੜ ਕੇ ਪਾਪਾ ਪਾਪਾ।
ਗੱਲ ਹੈ ਕਿ ਪਾਪਾ ਨਾ ਫੋਨ 'ਚ ਵੜੇ ਰਹਿੰਦੇ ਨੇ ਤੇ ਪਾਪਾ ਕੋਲ ਹੁਣ ਮੰਮਾ ਦੇ ਫਿਰ ਪਾਪਾ ਕੋਲ ਚਲਾ ਜਾਣਾ, ਸ਼ਿਫਟ ਹੋ ਜਾਂਦੀ ਉੱਧਰ।
ਇਹਨੇ ਇੱਧਰ ਆ ਜਾਣਾ।
ਉਹ ਦੇਖੋ, ਦੇਖਿਓ, ਦੇਖੋ।
ਇਹ ਪਿਦਨੀ ਜੀ ਹੈਗੀ ਆ।
ਨਹੀਂ ਇਹ ਦੇਣੀ, ਪਤਾ ਚੰਗੀ ਗੱਲ ਨਹੀਂ ਹੈਗੀ। ਲੱਗੇ ਸੀ ਸਫਾਈਆਂ ਕਰਨ, ਕਿਉਂਕਿ ਨਾ ਪਤਾ ਨਹੀਂ ਕੱਲ੍ਹ ਦੀ ਨਾ ਇੱਕ ਸਮੈਲ ਜਿਹੀ ਆਈ ਜਾਂਦੀ ਹੈ, ਜਿਵੇਂ ਨਾ ਚੂਹੀ ਮਰੀ ਹੋਈ ਹੈ। ਇੱਕ ਐਵੇਂ ਪਹਿਲੇ ਵੀ ਇੱਕ ਵਾਰੀ ਚਾਂਸ ਸਾਡੇ ਨਾਲ ਹੋ ਗਈ ਹੈ ਤੇ ਉਹ ਲੱਭ ਨਹੀਂ ਰਹੀ ਸਮੈਲ ਤੇ ਅੰਦਰ ਇੱਥੇ ਕਿਤੋਂ ਹੀ ਆ ਰਹੀ ਹੈ ਅੰਦਰੋਂ ਕਮਰੇ 'ਚੋਂ ਤੇ ਸਾਰੇ।
ਹੁਣ ਸਾਡੀ ਲੜਾਈ ਹੋ ਜਾਣੀ ਇੱਧਰ।
ਕਿਵੇਂ ਲੜਾਈ ਆ ਇੱਧਰ ਹੁਣ ਜੱਪੂ ਗਿਰ ਨਾ ਜਾਈਂ, ਧਿਆਨ ਨਾਲ ਕਰਨਾ। ਆ ਹੁਣ ਪਾਈਪ ਮੰਗੂਗੀ। ਅੰਦਰ ਮਾਰਤਾ ਪਾਣੀ, ਐ ਨਾ ਹੋਏ ਬੈੱਡ ਨੀਚੇ ਚਲਾ ਜਾਏ। ਬੈੱਡ ਨੀਚੇ ਤੇ ਨਹੀਂ ਜਾਊਗਾ?
ਮੈਂ ਪੋਚਾ ਲੈ ਲੈਣਾ, ਪੋਚਾ ਲੈ ਕੇ ਪਰੇ ਕਰ ਮਾਰ।
ਸਮੈਲ ਆਈ ਜਾ ਰਹੀ ਹੈ, ਹੁਣ ਜਾਊਗੀ ਕਿਤੇ ਫਰਨੈਲ ਪਾਣੀ ਪਏਗੀ, ਪੋਚਾ ਲਾਉਂਗੀ ਤਾਂ।
ਲੱਭਿਆ ਕੀ ਕਰ ਮੂਹਰੇ।
ਦੁਬਾਰਾ ਪਤਾ ਨਹੀਂ ਉਹੀ ਉਹੀ ਚੀਜ਼ ਕਿਉਂ ਹੋ ਜਾਂਦੀ ਕਈ ਵਾਰੀ, ਸਾਡੇ ਨਾਲ ਤਾਂ ਖਾਸ ਕਰ ਹੁੰਦੀ।
ਕਿਵੇਂ?
ਜੇ ਕੋਈ ਚੀਜ਼ ਲਿਆਉਣੀ ਹੈ ਤਾਂ ਅਸੀਂ, ਜੇ ਕੋਈ ਵੀ ਚੀਜ਼ ਲਿਆਓ ਦੁਬਾਰਾ ਜਾਣਾ ਪੈਂਦਾ ਵਾਪਸ, ਹੈ ਨਾ? ਜੇ ਕੋਈ ਇਹੋ ਜਿਹੀ ਕੋਈ ਵੀ ਗੱਲ ਜਿਹੜੀ
ਕਿਵੇਂ, ਹੁਣ ਕੀ ਰਹਿ ਗਿਆ?
ਹੈਂ?
ਹੁਣ ਕੀ ਰਹਿ ਗਿਆ?
ਕੁਛ ਨਹੀਂ, ਹੁਣ ਤਾਂ ਨਹੀਂ ਲਿਆਉਣਾ, ਲਿਆਉਣ ਦੀ ਗੱਲ ਨਹੀਂ ਕਰ ਰਹੀ ਮੈਂ। ਇਧਰੋਂ ਹਨੇਰਾ ਪੈ ਰਿਹਾ ਮੋਟੇ।
ਬਾਥਰੂਮ ਉਧਰ ਕਿਵੇਂ ਹੋ ਗਿਆ?
ਹਾਂ, ਹੁਣ ਚੂਹੇ ਦੀ ਸਮੈਲ ਆਈ ਜਾ ਰਹੀ ਹੈ ਕਿੱਥੋਂ, ਹੁਣ ਪਤਾ ਨਹੀਂ ਲੱਗੇਗਾ।
ਚੂਹਾ ਕਿਹੜਾ ਲੈ ਕੇ ਆਉਣਾ ਘਰੋਂ ਰਮਨ?
ਮੋਟੇ, ਇਹ ਜਿਹੜੀ ਆਪਾਂ ਜਿਵੇਂ ਹੁਣ ਰੋਟੀਆਂ ਬਚਦੀਆਂ, ਮੈਂ ਪੌੜੀਆਂ 'ਚ ਰੱਖਦੀ ਹਾਂ ਨਾ ਛਾਬੇ 'ਚ, ਹਨਾ, ਉਹ ਨਾ ਜਦੋਂ ਮੈਂ ਕਈ ਵਾਰੀ ਆਂਟੀ ਨੂੰ ਪਕੜਾਉਣ ਲੱਗਦੀ ਹਾਂ ਤੇ ਇਕੱਠੀਆਂ ਕਰਦੀ ਹਾਂ,
ਹਟ ਜਾ, ਤੂੰ ਝਾੜੂ ਮਾਰ, ਉਹ ਝਾੜੂ ਲੈ, ਉਹ ਝਾੜੂ ਚੱਕ।
ਇਕੱਠੀਆਂ ਕਰਦੀ ਹਾਂ ਤੇ ਉਹ ਨਾ ਕੁਤਰੀਆਂ ਹੁੰਦੀਆਂ। ਹੈਗਾ ਚੂਹਾ ਫਿਰ, ਜਾਂ ਤੇ ਉੱਪਰ ਰਹਿੰਦਾ, ਰਾਤ ਦੇ ਟਾਈਮ ਨੀਚੇ ਆਉਂਦਾ।
ਚੂਹੇ ਹੋਣਗੇ ਤਾਂ ਰਹਿੰਦੇ ਆ। ਉਹ ਚੱਕ ਝਾੜੂ, ਉਹ ਥੱਲੇ
ਉੱਪਰ ਵੀ ਹੈ ਤੇ ਨੀਚੇ ਵੀ ਕਿਤੇ ਆਇਆ ਹੋਇਆ, ਜਿਹੜੀ ਸਮੈਲ ਆਈ ਜਾਂਦੀ ਹੈ। ਹੁਣ ਪਤਾ ਨਹੀਂ ਰੱਬ ਜਾਣੇ ਚੂਹਾ ਦੀ ਹੈ ਕਿਹਦੀ ਹੈਗੀ ਹੈ। ਧੋ ਕੇ ਪਤਾ ਲੱਗੂ, ਧੋਣ ਤੋਂ ਬਾਅਦ ਪਤਾ ਲੱਗੂਗਾ ਸਮੈਲ ਜਾਂਦੀ ਕਿ ਨਹੀਂ।
ਇੱਧਰ ਬੈੱਡ ਥੱਲੇ ਮਾਰ, ਬੈੱਡ ਥੱਲੇ ਮਾਰ।
ਇਹ ਧਿਆਨ ਰੱਖਿਓ ਜਰਾ ਕਿਤੇ ਗਿਰ ਨਾ ਜਾਵੇ।
ਆਏ ਹੱਟ ਮਾਂ ਬਣਦੀ ਰਹਿੰਦੀ ਹੈ ਯਾਰ।
ਮੈਂ ਅੰਦਰ ਕਮਰੇ ਦੀ ਸਫਾਈ ਕਰੀ ਜਾਂਦੀ ਸੀ, ਸਾਰਾ ਸੈੱਟ ਕਰਨ ਵਾਲਾ ਹੋਇਆ ਪਿਆ। ਮੇਰੇ ਸਰ੍ਹਾਣੇ ਰੱਖਾਂ, ਕੰਬਲ ਬਾਹਰ ਹੀ ਹੈ। ਅੱਜ ਤੁਹਾਡੇ ਭਾਜੀ ਦਾ ਵੀ ਕਢਵਾਤਾ। ਹਾਂ ਮਾਸੀ ਜੀ, ਮੈਂ ਹਰਜੀਤ ਨੂੰ ਪੁੱਛ ਰਹੀ ਸੀ, ਮੈਂ ਤੁਹਾਨੂੰ ਮੋਟਾ ਤੇ ਨਹੀਂ ਬੋਲ ਗਈ? ਕਿਉਂਕਿ ਆਂਟੀ ਜੀ ਨੇ ਮੈਨੂੰ ਕਿਹਾ ਸੀ, "ਰਮਨ, ਥੋੜ੍ਹਾ ਧਿਆਨ ਰੱਖੀਂ ਇਸ ਚੀਜ਼ ਦਾ।" ਤੇ ਫਿਰ ਮੈਨੂੰ ਲੱਗਦਾ
ਆਂਟੀ ਨਾਲ ਕਹਿੰਦੇ ਜਵਾਕ ਸੁਕਾ ਤਾ ਜਮੇ ਮੋਟਾ ਕਹਿ ਕੇ।
ਤੇ ਕਿਤੇ ਨਾ ਕਿਤੇ ਨਿਕਲ ਹੀ ਜਾਂਦੀ ਹੈ, ਹੌਲੀ ਹੌਲੀ ਆਦਤ ਛੁੱਟੇਗੀ, ਹੌਲੀ ਹੌਲੀ ਸਹੀ ਹੋਏਗੀ। ਹੁਣ ਆਦਤ ਅੱਜ ਦੀ ਥੋੜ੍ਹਾ, ਇਹ ਥੋੜ੍ਹੀ ਜਿਹੀ ਪੁਰਾਣੀ ਹੋ ਗਈ ਕਾਫੀ, 2 ਸਾਲ 3 ਸਾਲ ਹੋਣ ਵਾਲੇ ਨੇ, ਤਾਂ ਕਰਕੇ। ਬਾਏ ਜੱਪੂ। ਬਾਕੀ ਕਿੱਥੇ ਜਾ ਰਹੇ ਆ? ਚੀਜ਼ੀ ਲੈਣ? ਕਿਹੜੀ ਚੀਜ਼ੀ ਲੈ ਕੇ ਆਏਗਾ? ਕਿਹੜੀ ਚੀਜ਼ੀ ਲੈ ਕੇ ਆਓਗੇ?
ਤੂੰ ਬਦਗਾ ਜੀ ਲਿਆਓ।
ਜਪਨੂਰ, ਆ ਝਾੜੂ ਹੈ।
ਇਹ ਸੁੱਕ ਲੈਣ, ਸੁੱਕ ਲੈਣ, ਸੁੱਕ ਲੈਣ।
ਹਾਂ, ਸੁੱਕ ਲੈਣ ਦੋ। ਸਾਡੇ ਦੇਖ ਲਓ, ਇੱਥੇ ਨਾ ਬੂਟੇ ਲੱਗੇ ਹੋਏ, ਲੱਗ ਗਏ। ਇੱਕ ਨਿੰਬੂ ਦਾ ਲੱਗ ਰਿਹਾ, ਇੱਕ ਅਨਾਰ ਦਾ, ਇੱਕ ਬੇਰੀ ਦਾ, ਐਵੇਂ। ਤੇ ਜਿਹੜਾ ਲੱਗਾ ਸੀ ਉਹ ਨਹੀਂ ਉੱਗਿਆ। ਤੇ ਆਪਣਾ ਦੇਖ ਲਓ ਕੁਦਰਤ ਦੇ ਰੰਗ, ਕੁਦਰਤ ਦੇ ਰੰਗ ਦੇਖ ਲਓ। ਕਿਤੇ ਵੀ ਅਗਰ ਜੇ ਜਿੱਥੇ ਉਗਣਾ, ਜਿੱਥੇ ਨਹੀਂ ਵੀ ਮਿੱਟੀ ਤੇ ਉੱਥੇ ਕਈ ਵਾਰੀ ਉੱਥੇ ਵੀ ਰੰਗ ਦਿਖਾ ਦਿੰਦੇ ਨੇ, ਹੈ ਨਾ? ਇਹ ਗੱਲ ਹੁੰਦੀ ਹੈ। ਤੇ ਇਹ ਗਏ ਨੇ ਚੀਜ਼ ਵਗੈਰਾ ਲੈਣ, ਘਰ 'ਚ ਸਮਾਨ ਵਗੈਰਾ ਖਤਮ ਸੀ ਤੇ ਮੈਂ ਸਫਾਈਆਂ ਕਰਕੇ ਹਟੀ ਸੀ ਤੇ ਹੁਣ ਸਾਰੀ ਸਫਾਈ ਸਫੂਈ ਕਰਕੇ। ਬਾਈਕ ਨਹੀਂ ਪਿੱਛੇ ਕੀਤੀ, ਹੁਣ ਮੇਰੇ ਤੋਂ ਹੋਣੀ ਵੀ ਨਹੀਂ, ਜ਼ੋਰ ਲੱਗੇਗਾ, ਰਹਿਣ ਦੇ, ਪੰਗਾ ਲੈ ਗਿਆ। ਜਿਹੜੇ ਮੈਸੇਜ ਆ ਰਹੇ ਆ ਨਾ ਤੁਸੀਂ, ਮੈਂ ਕਹਿੰਦੀ ਹਾਂ ਜਿਹੜੇ ਰਾਜਵਿੰਦਰ ਕੌਰ ਨੇ ਮੈਸੇਜ ਕੀਤੇ ਆ ਨਾ, ਤੁਸੀਂ ਉਹਨਾਂ ਨੂੰ ਪਲੀਜ਼ ਜਵਾਬ ਦਿਓ ਜ਼ਰੂਰ, ਕਿਉਂਕਿ ਉਹਨੂੰ ਬਹੁਤ ਫਿਕਰ ਹੈਗੀ ਹੈ ਮੇਰੀ ਨਨਾਣ ਦੀ, ਜਿਵੇਂ ਸਾਨੂੰ ਤੇ ਹੈ ਹੀ ਨਹੀਂ। ਤੇ ਉਹਨੂੰ ਅਸੀਂ ਅੱਜ ਜਵਾਬ ਦੇਣਾ, ਉਹਨੂੰ ਅਸੀਂ ਵੀ ਦੇਣਾ। ਤੇ ਤੁਸੀਂ ਅੱਜ ਵੀ ਜੇ ਉਹਨੇ ਕਮੈਂਟ ਕੀਤਾ ਨਾ, ਤਾਂ ਤੁਸੀਂ ਜ਼ਰੂਰ ਜਵਾਬ ਦਿਓ। ਹਰਜੀਤ ਨੇ ਜਿਹੜੀ ਆਪਣੀ ਬੋਲੀ 'ਚ ਦੇਣਾ ਸੀ, ਉਹ ਤਾਂ ਦਿੱਤਾ ਹੈ ਨਾ। ਹੁਣ ਤੁਹਾਨੂੰ ਪਤਾ ਹੀ ਹੁੰਦਾ ਬੰਦਿਆਂ ਦਾ ਕਿਹੋ ਜਿਹਾ ਫਿਰ ਹਿਸਾਬ ਕਿਤਾਬ ਹੁੰਦਾ ਉਹਨਾਂ ਦਾ। ਤੇ ਰਹੀ ਗੱਲ ਬਾਕੀ, ਅੱਜ ਦੇ ਵਲੋਗ ਦੇ ਵਿੱਚ ਉਹਨੂੰ ਜਵਾਬ ਮਿਲੂਗਾ, ਹੋਰ ਜਿਹਦੇ ਤੋਂ ਮਿਲਣਾ ਉਹੀ ਦਊਗਾ। ਤੇ ਤੁਸੀਂ ਵੀ ਜ਼ਰੂਰ ਦਿਓ। ਕਿੰਨੀ ਕੁ ਮਤਲਬ ਆਪਣੀ ਨੀਚੇ ਗਿਰ ਸਕਦੀ, ਕਿੰਨਾ ਕੁ ਇਨਸਾਨ ਕੋਈ ਨੀਚੇ ਗਿਰ ਸਕਦਾ, ਉਹ ਚੀਜ਼ ਵੇਖਣੀ ਆ ਉਸ ਚੀਜ਼ ਇਨਸਾਨ ਦੀ ਕਿ ਇਨਸਾਨ, ਚਲੋ ਆਪਾਂ ਇਹ ਨਹੀਂ ਕਹਿੰਦੇ ਹੈ ਨਾ, ਆਪਾਂ ਕਿਤੇ ਨਾ ਕਿਤੇ ਚਲੋ ਆਪਾਂ ਧਿਆਨ ਨਹੀਂ ਦਿੰਦੇ, ਪਰ ਫੇਰ ਵੀ ਕਿਤੇ ਨਾ ਕਿਤੇ ਨਾ ਲੋਕ ਇਹੋ ਜਿਹੀ ਹਰਕਤ ਕਰ ਜਾਂਦੇ ਨੇ ਕਿ ਉਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਹੋ ਜਾਂਦਾ। ਤੇ ਐਸੇ ਗੱਲਾਂ ਕਰਕੇ ਹੀ ਨਾ ਦੁਨੀਆ ਸ਼ਾਇਦ ਵਿਗੜੀ ਵੀ ਪਈ ਹੈ ਕਈ ਪਾਸੋਂ। ਕਈ ਹੈਗੇ ਇਹੋ ਜਿਹੇ ਜਿਹੜੇ ਘਰ ਬਰਬਾਦ ਕਰ ਦਿੰਦੇ ਨੇ ਦੂਜੇ ਦਾ। ਤੇ ਇੱਥੇ ਇਹ ਗੱਲਾਂ ਕਰਕੇ ਸਿਰਫ ਇਹੀ ਹੈ, ਲੜਾਈ ਪਵਾਉਣਾ ਚਾਹ ਰਿਹਾ ਐਸ ਨੇ। ਇਹ ਹੈ ਕੋਈ ਲਾਗੇ ਤਾਗੇ ਦਾ ਹੀ, ਆਪਦੇ ਘਰਾਂ, ਆਪਣੇ ਪਿੰਡ ਦਾ ਹੀ ਹੈ, ਕਿੱਥੇ ਦਾ ਹੈ, ਪਤਾ ਲੱਗ ਜੂਗਾ ਪਤਾ, ਕਿਉਂਕਿ ਜਿਸ ਹਿਸਾਬ ਨਾਲ ਹੈਗੀ ਹੈ ਰਾਜਵਿੰਦਰ ਕੌਰ, ਉਹ ਨੇੜੇ ਤੇੜੇ ਦੀ ਹੀ ਹੈ ਤੇ ਸਾਡੇ ਪਿੰਡ ਤੋਂ ਕਾਫੀ ਵਾਕਫ ਹੈ। ਨੇੜੇ ਦੀ ਹੈ ਕਿ ਪਿੰਡ ਚੋਂ ਹੀ ਹੈ ਜਾਂ ਸਾਡੀ ਗਲੀ ਦੀ ਹੈ, ਕਿੱਥੇ ਦੀ ਹੈ, ਕੁਝ ਨਹੀਂ ਪਤਾ ਅਜੇ, ਪਤਾ ਚੱਲ ਜੂਗਾ। ਤੇ ਉਦੋਂ ਵੇਖਦੇ ਹਾਂ ਅੱਜ ਉਹਦੀ ਹਰਕਤ ਕੀ ਹੁੰਦੀ ਹੈ। ਤੇ ਅੱਜ
ਆਟਾ ਚੱਕ ਲਿਆ, ਤੈਨੂੰ ਕਿਹਨੇ ਕਿਹਾ ਸੀ ਚੱਕਣ ਨੂੰ? ਹੈਂ? ਇਹ ਕੀ ਕਰਨ ਲੱਗਿਆ? ਮੰਮਾ ਕੁੱਟੂਗੀ।
ਇਹਨੇ ਆਟਾ ਲਬੇੜਿਆ ਸੀ ਪਹਿਲੇ ਵੀ।
ਆ ਵੀ ਆਟਾ ਚੱਕ ਲਿਆਈ ਆ ਉੱਥੋਂ ਬਾਹਰੋਂ।
ਇਹਨੂੰ
ਐਂ ਫੜ ਕੇ ਲਿਆਈ ਆ, ਵੇਖ ਲਾ, ਇੰਨਾ ਭਾਰਾ। ਆਏ ਲੈ, ਗਾਮਾ ਪਤਾ, ਆਏ ਆਏ ਆਏ, ਗਾਮਾ ਦੁੱਧ ਓਏ। ਆਏ, ਇਹ ਤੋਂ ਦੁੱਧ ਦੱਧ ਵੀ ਬਚਾ ਕੇ ਸਾਨੂੰ ਪਾਸੇ ਰੱਖਣਾ ਪੈਂਦਾ। ਬਾਹਲਾ ਦਿੱਤਾ ਵਾ। ਹੱਥ ਨਾ ਲਾ ਲਈਂ, ਗਰਮ ਬਹੁਤ ਆ ਦੁੱਧ। ਚਲੋ, ਮੇਰੀ ਗੱਲ ਮੰਨੇਗਾ ਇੱਕ? ਹੈਂ? ਹੈਂ?
ਆਲੂ ਖਾਣੇ ਆ?
ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ ਪਹਿਲਾਂ ਤਾਂ।
ਇਹ ਕੱਪੜ ਜੋੜਨ ਵਾਲਾ।
ਜਪਨੂਰ, ਜਪਨੂਰ। ਆਉਣੀਆਂ ਨਹੀਂ, ਸਤਿ ਸ੍ਰੀ ਅਕਾਲ ਕਰੋ। ਆਉਣੀਆਂ ਨਹੀਂ, ਸਤਿ ਸ੍ਰੀ ਅਕਾਲ ਕਰੋ। ਓਏ ਆਉਣੀ ਤਾਂ ਹੈਗੀ ਆ ਤੂੰ, ਸਤਿ ਸ੍ਰੀ ਅਕਾਲ ਕਰੋ ਪਹਿਲਾਂ। ਹਾਂ, ਕਹਿ ਸਤਿ ਸ੍ਰੀ ਅਕਾਲ ਜੀ। ਹੱਥ ਜੋੜ ਕੇ, ਹੱਥ ਜੋੜ ਕੇ।
ਪੰਗੇ ਇੱਥੇ ਨਹੀਂ ਲੈਣੇ।
ਨੂਰ, ਹੱਥ ਜੋੜ ਕੇ ਕਹੋ ਸਤਿ ਸ੍ਰੀ ਅਕਾਲ ਜੀ।
ਪਾਣੀ ਪੀ ਲਓ ਤਾਂ ਢਿੱਡ ਭਰ ਜਾਂਦਾ, ਬੰਦਾ ਕਿਆ ਪੀਵੇ। ਗਰਮੀ ਐਡੀ ਪੈਂਦੀ ਪਈ ਹੈ।
ਗਰਮੀ ਬਹੁਤ ਜ਼ਿਆਦਾ ਹੈ।
ਇਸ ਟਾਈਮ ਤੇ ਸਵੇਰੇ ਚੱਲ ਆਪਾਂ ਅੰਦਰ ਬੈਠੇ ਰਹਿੰਦੇ ਆ, ਜਦੋਂ ਹੁਣ ਬਾਹਰ ਨਿਕਲਦੇ ਆ ਨਾ, ਤਾਂ ਪਤਾ ਲੱਗਦਾ ਗਰਮੀ ਕਿੰਨੀ ਹੈ।
ਆਹ ਪਰ ਛੱਡੀ।
ਹਾਏ, ਕੱਪੜ ਜੋੜਨ ਵਾਲਾ ਮੋਟਾ।
ਉਹ ਸੋ ਛੱਡ ਦੇ। ਹੋਰ ਜੀ ਤੁਸੀਂ ਸਾਰੇ ਦੱਸੋ, ਠੀਕ ਠਾਕ ਹੋ? ਬਾਕੀ ਨਾ, ਹਾਂ, ਅਸੀਂ ਜਵਾਬ ਦੇਵਾਂਗੇ। ਇੱਕ ਰਾਜਵਿੰਦਰ ਕੌਰ ਆ, ਬਾਹਲਾ ਉਹ ਥੋੜ੍ਹਾ ਜਿਹਾ ਨਾ ਤਾਂਘ ਆ ਉਹਨੂੰ ਮੱਚੀ ਵੀ ਵਿਆਹ ਦੀ, ਤੇ ਵਿਆਹ ਵੀ ਕਰਾ ਲਾਂਗੇ, ਕੋਈ ਗੱਲ ਨਹੀਂ, ਤੇ ਸੁੱਖ ਹੋ ਜੂ ਰਮਨ ਨੂੰ, ਤੇ ਆ ਜੀਂ, ਕੋਈ ਗੱਲ ਨਹੀਂ, ਘਰਦਿਆਂ ਨੂੰ ਭੇਜ ਦੀਂ, ਸ਼ਗਨ ਲਾ ਜਾਣਗੇ, ਠੀਕ ਹੈ। ਤੇ ਬਾਕੀ ਦੂਜੀ ਗੱਲ, ਹੋਰ ਵੀ ਜਿਹੜੇ ਉਹਨੂੰ ਸਵਾਲਾਂ ਦੇ ਜਵਾਬ ਆ, ਉਹ ਵੀ ਕੱਲ੍ਹ ਨੂੰ ਦੇਵਾਂਗੇ ਅਸੀਂ। ਤੇ ਕਹਿੰਦੇ ਹੁੰਦੇ ਨਾ, ਜੇ ਜ਼ੁਲਮ ਕਰਨਾ ਪਾਪ ਆ ਤੇ ਸਹਿਣਾ ਵੀ ਪਾਪ ਆ। ਮੈਂ ਰਮਨ ਨੂੰ ਵਾਰ-ਵਾਰ ਕਹਿੰਦਾ ਰਹਿੰਦਾ ਗਾ, ਹਨਾ, ਤੇ ਵਾਰ-ਵਾਰ ਕਿੰਨਾ ਕੁ ਅਸੀਂ ਖਵਾਈ ਜਾਵਾਂਗੇ ਕਿਸੇ ਸੜੀ ਵੀ ਜਨਾਨੀ ਤੋਂ, ਹਨਾ। ਤੇ ਉਹਨੂੰ ਕੁਛ ਸਾਡੇ ਘਰ ਦਾ ਜ਼ਿਆਦਾ ਹੀ ਫਿਕਰ ਆ, ਇਸ ਕਰਕੇ ਤਾਂ ਮੈਂ ਕਹਿੰਦਾ ਤੇ ਤੂੰ ਘਰ ਸਾਂਭ ਲਾ ਆ ਕੇ, ਠੀਕ ਹੈ। ਰਮਨ ਤੋਂ ਤਾਂ ਨਹੀਂ ਸਾਂਭਦਾ, ਤੂੰ ਸਾਂਭ ਲਾ, ਆ ਜਾ। ਰਮਨ ਮੁੜ ਕੇ ਆਰਾਮ ਕਰ ਲੂਗੀ ਰਮਨ, ਸਾਨੂੰ ਕੰਮ ਵਾਲੀ ਦੀ ਵੀ ਲੋੜ ਆ, ਠੀਕ ਹੈ। ਆਹ ਕੰਮ 'ਚ ਹੱਥ ਵਟਾਇਆ ਕਰੀਂ, ਠੀਕ ਹੈ। ਇਹ ਜਿਹੀਆਂ ਗੱਲਾਂ ਸੁਣ ਕੇ ਤੁਸੀਂ ਲੋਟ ਰਹਿੰਦੀਆਂ, ਜਿਹੜੀਆਂ ਤੇਰੇ ਵਰਗੀਆਂ ਖਾਸ ਕਰਕੇ ਪਿਆਰ ਕਰਨ ਵਾਲੇ ਬਹੁਤ ਆ। ਤੇ ਇਹ ਭੈਣਾਂ ਨੇ ਨਾ, ਕਈਆਂ ਨੇ ਇਹਨੂੰ ਜਵਾਬ ਵੀ ਦਿੱਤੇ ਆ, ਠੀਕ ਹੈ, ਪਰ ਇਹ ਭੈਣੇ ਢੀਠ ਆ, ਢੀਠ ਤੇ ਇੱਕ ਬਦਚਲਣ ਔਰਤ ਆ, ਜਿਹੜੀ ਕਿ ਜਿਨ੍ਹਾਂ ਨੂੰ ਸੰਗ ਸ਼ਰਮ ਕੋਈ ਨਹੀਂ ਹੁੰਦੀ ਗੀ, ਠੀਕ ਹੈ। ਇਹ ਉਹ ਔਰਤ ਆ ਰਾਜਵਿੰਦਰ ਕੌਰ, ਠੀਕ ਹੈ। ਇਹਨੂੰ ਕੋਈ ਸੰਗ ਸ਼ਰਮ ਨਹੀਂ ਗੀ। ਤੁਸੀਂ ਜਿੰਨਾ ਮਰਜ਼ੀ ਇਹਨੂੰ ਕਮੈਂਟ ਕਰਕੇ ਇਹਨੂੰ ਸਮਝਾ ਲਓ, ਠੀਕ ਹੈ। ਇਹ ਹੈ, ਇਹਨੂੰ ਜੈਲਸੀ ਆ, ਜੈਲਸ ਦੀ ਭਰੀ ਵੀ ਆ, ਠੀਕ ਹੈ। ਜੈਲਸ ਹੈ ਪਤਾ ਨਹੀਂ ਕਾਹਦੀ ਹੈ, ਤੇ ਦੱਸ ਦੇਵੇ, ਉਹ ਵੀ ਪੂਰੀ ਕਰ ਦਾਂਗੇ ਇੱਛਾ ਇਹਦੀ, ਠੀਕ ਹੈ। ਨਿਮਰਤਾ 'ਚ ਰਹਿਣ ਵਾਲਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਮੈਂ ਬਾਹਲਾ ਟਾਈਮ ਨਿਮਰਤਾ 'ਚ ਵੀ ਨਹੀਂ ਰਹਿ ਸਕਦਾ, ਕਿਉਂਕਿ ਕਈ ਹੁੰਦੇ ਆ ਨਾ ਬੀਬੇ ਜਿਹੇ ਬਣਦੇ ਰਹਿੰਦੇ ਹੈਗੇ, ਠੀਕ ਹੈ, ਤੇ ਅੰਦਰੋਂ ਕੁਛ ਹੋਰ, ਬਾਹਰੋਂ ਕੁਛ ਹੋਰ। ਤੇ ਮੈਂ ਤੁਸੀਂ ਸਾਡੀਆਂ ਇੰਟਰਵਿਊ ਵੀ ਵੇਖੀਆਂ, ਮੈਂ ਭੜਕੀਲਾ ਵੀ ਬਹੁਤ ਆ, ਤੇ ਜਿਹੜਾ ਕੋਈ ਇੱਜ਼ਤ ਕਰਦਾ ਉਹਦੀ ਇੱਜ਼ਤ ਵੀ ਕਰੀਦੀ ਆ, ਠੀਕ ਹੈ। ਤੇ ਜਿਹੜੀਆਂ ਇਹੋ ਜਿਹੀਆਂ ਲੰਡੀਆਂ ਬੁੱਚੀਆਂ ਹੁੰਦੀਆਂ ਗੀਆਂ, ਤੇ ਉਹਨਾਂ ਨੂੰ ਜਵਾਬ ਵੀ ਫਿਰ ਉਸੇ ਤਰੀਕੇ ਨਾਲ ਹੀ ਦਿੰਦਾ ਹੁੰਦਾ ਮੈਂ, ਕਿਉਂਕਿ ਬਾਹਲੇ ਦਿਨ ਹੋ ਗਏ ਸੀਗੇ ਇਹਦੇ ਖੁਰਕ ਲੜਦੀ ਆ, ਮੈਂ ਕਿਹਾ ਅੱਜ ਖੁਰਕ ਹੀ ਦੇ ਅੱਗੇ। ਤੇ ਬਾਕੀ ਜਵਾਬ ਵੀ ਦੇਵਾਂਗੇ ਅਸੀਂ, ਜੋ ਵੀ ਹੈਗਾ ਸਵਾਲ ਇਹਦੇ ਆ ਪੂਰੇ ਕਰਾਂਗੇ, ਇਹਦੀ ਰੀਝ ਪੂਰੀ ਕਰਾਂਗੇ, ਠੀਕ ਹੈ। ਤੇ ਇੰਤਜ਼ਾਰ ਕਰੇ ਵੀ ਜੇ ਤੈਨੂੰ ਨਹੀਂ ਚੰਗੇ ਲੱਗਦੇ ਅਸੀਂ ਨਾ ਦੇਖ ਤੂੰ।
ਨਹੀਂ ਕਹਿੰਦੀ ਹੈ ਨਾ ਨਨਾਣ ਦਾ ਵਿਆਹ ਨਹੀਂ ਕਰਦੇ, ਨਨਾਣ ਦਾ ਵਿਆਹ ਨਹੀਂ ਕਰਦੇ, ਉਹਦੇ ਬਾਰੇ ਕੁਝ ਤੂੰ ਆ ਕੇ ਕਰਦੇ।
ਨਨਾਣ ਦਾ ਤੂੰ ਆ ਜੀ, ਨਾਲੇ ਤੂੰ ਆਪਦੇ ਹੱਥੀਂ ਕਰ ਜੀ, ਠੀਕ ਆ। ਉਹ ਬਾਹਰ ਹੀ ਬੈਠੀ ਆ, ਤੂੰ ਆਪਦੇ ਹੱਥੀਂ ਕਰ ਜੀ।
ਨਹੀਂ, ਕਮਰੇ 'ਚ ਨਹੀਂ ਪਾਉਂਦੇ ਉਹ ਤੇ। ਚੱਲ ਇੱਕ ਭੈਣ ਨੇ ਕਿਹਾ, ਇਹ ਇੱਕ ਭੈਣ ਨੇ ਕਿਹਾ ਨਾ ਉਹ ਤੁਸੀਂ ਏਸੀ 'ਚ ਬੈਠੇ ਰਹਿੰਦੇ।
ਉਹ ਬਹਿੰਦੀ ਨਹੀਂ ਗੀ, ਉਹਨੂੰ ਪੁੱਛ ਲੈ, ਉਹਨੂੰ ਕਹ ਵੀ ਤੈਨੂੰ ਕਦੇ ਰੋਕਿਆ ਗਾ ਪੈਣ ਤੋਂ ਬਹਿਣ ਤੋਂ ਕਮਰੇ 'ਚ ਏਸੀ 'ਚ, ਠੀਕ ਆ। ਤੇ
ਉਹ ਆਪ ਹੀ ਬਹਿੰਦੀ ਉਵੇਂ, ਕਿਉਂਕਿ ਸੌਂਦੀ ਉੱਪਰ ਹੈ ਨਾ, ਤਾਂ ਉਹਨੂੰ ਐ ਹੁੰਦਾ ਮੈਂ ਸੋ ਕੰਮ ਕਰਕੇ ਉੱਪਰ ਜਾਵਾਂ ਫਟਾਫਟ ਰੋਟੀ।
ਕਿਉਂਕਿ ਉਹਨੂੰ ਸੁਬਾਹ ਸਦਿਆ ਉੱਠਣਾ ਹੁੰਦਾ, ਉੱਠ ਕੇ ਕੂਲਰ ਲੱਗਿਆ ਵਾ ਤਾਂ ਉਹਦਾ ਵੱਡਾ, ਠੀਕ ਹੈ। ਤੇ ਮਧੂ, ਇੱਕ ਕੋਈ ਰਾਜਵਿੰਦਰ ਆ ਤੇਰੇ ਵਿਆਹ ਦੇ ਮਗਰ ਬਾਹਲਾ ਪਈ ਵੀ ਆ, ਉਰੇ ਆ।
ਇਹ ਤਾਂ ਪਿੱਛੋਂ ਬੋਲਦਾ, ਬਸ ਪਿੱਛੋਂ ਬੋਲ ਦੋ।
ਨਹੀਂ ਨਹੀਂ,
ਆਪਦੇ ਵੀ
ਹਾਂ
ਨਹੀਂ ਇੱਧਰ ਮੇਰੇ ਵੱਲ ਕਰ।
ਮਧੂ ਉਰੇ ਦਾ।
ਹਾਂ,
ਇੱਕ ਕੋਈ ਰਾਜਵਿੰਦਰ ਕੌਰ ਆ, ਉਹ ਕਹਿੰਦੀ ਤੁਸੀਂ ਕੁੜੀ ਦਾ ਵਿਆਹ ਨਹੀਂ ਕਰਦੇਗੇ, ਤੇ ਇਹਨੂੰ ਵਿਆਹ ਦੀ ਤੇਰੇ ਦੀ ਬਾਹਲੀ ਫਿਕਰ ਆ, ਇਹਨੂੰ ਜਵਾਬ ਦੇਈ ਮਾੜਾ ਜਿਹਾ। ਤੇ
ਜਿਹੜੀ ਹੈਗੀ ਆ ਨਾ ਮੇਰੇ ਪਿਓ ਦੀ ਰੰਨ, ਉਹ ਮੇਰੇ ਸਾਹਮਣੇ ਆ ਕੇ ਗੱਲ ਕਰੇ। ਪਹਿਲਾਂ ਤਾਂ ਕਿਸੇ ਨੇ ਰਿਸ਼ਤਾ ਕੀਤਾ ਨਹੀਂ, ਹੁਣ ਜਾਣ ਜਾਣ ਕੇ ਰਿਸ਼ਤਾ ਕਰਦੀਆਂ। ਤੈਨੂੰ ਬਾਹਲੀ ਫਿਕਰ ਆ ਨਾ,
ਲੜਾਈ ਪਵਾ ਰਹੀਆਂ, ਲੜਾਈ ਕਿ ਆਪਾਂ ਨਾ ਆਪਸ
ਹਾਂ,
ਤੈਨੂੰ ਬਾਹਲੀ ਫਿਕਰ ਆ ਤੇ ਤੂੰ ਆ ਜਾ, ਮੈਂ ਬਾਅਦ ਚ ਵਿਆਹ ਕਰਾ ਲੂੰਗੀ, ਤੂੰ ਆ ਜਾ ਪਹਿਲਾਂ ਸਾਡੇ ਘਰੇ।
'ਚ ਲੜੀਏ। ਕਹਿ ਰਿਸ਼ਤਾ, ਮੈਂ ਕਿਹਾ ਰਿਸ਼ਤਾ ਤੂੰ ਲੈ ਆ ਫਿਰ ਆ ਕੇ।
ਜਾਣ ਜਾਣ ਸਾਫ਼ ਕਰਨ ਆਉਂਦੀਆਂ ਬਿਨਾਂ ਗੱਲ ਤੋਂ।
ਹਾਂ,
ਜਿਹਨੇ
ਬਾਕੀ
ਲੜਾਈ
ਗੱਲ ਕਰਨੀ ਹੈ ਮੇਰੇ ਮੂੰਹ ਤੇ ਕਰੋ, ਪਿੱਠ ਪਿੱਛੇ ਰਿਸ਼ਤਾ ਕਾਹਤੋਂ ਕਰਦੀਆਂ? ਇੱਕ ਹੈਗੀ ਆ,
ਉਹ ਆਏ ਨਾ ਦੂਜਾ ਇੱਕ ਉਹ ਆ, ਇੱਕ ਭੈਣ ਨੇ ਤਾਂ ਵੈਸੇ ਹੀ ਕਿਹਾ ਗਾ ਤੈਨੂੰ ਕਿਤੇ, ਉਹ ਤਾਂ ਵੈਸੇ ਹੀ ਉਹਨੇ ਕਿਹਾ ਗਾ ਭੈਣ ਨੇ, ਉਹਨੇ ਉਹ ਜਿਹੀ ਗੱਲ ਨਹੀਂ ਕੀਤੀ ਕੋਈ।
ਉਹ ਤਾਂ ਵੈਸੇ ਹੀ ਹੈ।
ਉਹ ਭੈਣ ਕਹਿੰਦੀ ਵੀ ਤੁਸੀਂ ਆਪ ਏਸੀ 'ਚ ਬੈਠੇ ਰਹਿੰਦੇ ਹੋ, ਗਰਮੀ 'ਚ ਬੈਠੇ, ਤੈਨੂੰ ਕਿਤੇ ਰੋਕਿਆ ਪੈਣ ਬਹਿਣ ਤੋਂ ਕਮਰੇ 'ਚ?
ਮੈਂ ਤਾਂ ਆਪ ਹੀ ਨਹੀਂ ਬਹਿੰਦੀ, ਮੇਰੇ ਨਾਲ ਲੱਤਾਂ ਬਾਹਾਂ ਦੁਖਣ ਲੱਗ ਜਾਂਦੀਆਂ।
ਇਹਦੀਆਂ ਲੱਤਾਂ ਬਾਹਾਂ ਦੁਖਣ ਲੱਗ ਜਾਂਦੀਆਂ, ਕਿਉਂਕਿ ਇਹ ਨਾ ਵੀਡੀਓ ਦੇ ਵਿੱਚ
ਕਈਆਂ ਨੂੰ ਪੈਣ ਦੀ ਆਦਤ ਹੁੰਦੀ
ਕੰਮ ਕਰਕੇ ਥੱਕੀ ਵੀ ਹੁੰਦੀ ਮੈਂ।
ਵੀਡੀਓ ਦੇ ਵਿੱਚ ਕਦੇ ਮੈਂ ਅਨਪੜ੍ਹ ਭੁਲੇਖੇ ਜਾਂ ਫੰਕਸ਼ਨ ਫੁੰਕਸ਼ਨ ਹੈਗਾ, ਠੀਕ ਹੈ, ਤੇ ਨਹੀਂ ਵੀਡੀਓ ਦੇ ਅੱਗੇ ਨਹੀਂ ਆਉਂਦੀ ਗੀ, ਠੀਕ ਹੈ।
ਆਂਦੀ ਹੈ, ਕਦੀ ਕਦੀ ਆਂਦੀ, ਫੰਕਸ਼ਨ ਹੋਵੇ ਤਦ।
ਹੁਣ ਬਾਕੀ ਉਹਨੂੰ ਜਵਾਬ ਦਵਾਉਣਾ ਸੀਗਾ, ਮੈਂ ਦਵਾਤਾ।
ਨਾਲੇ ਉਹ ਇੱਕ ਸਿਲਾਈ ਕਰਦੀ ਸਵੇਰੇ 10, ਸਿਲਾਈ ਕਰਦੀ ਸਵੇਰੇ 10 ਵਜੇ ਚਲੀ ਜਾਂਦੀ ਕੰਮ ਤੇ, ਤੇ ਕਹਿੰਦੇ ਨਾ ਸਾਰਾ ਦਿਨ ਕੰਮ ਲੱਗੀ ਰਹਿੰਦੀ ਹੈ।
ਕੱਲ੍ਹ ਦਾ ਇੰਤਜ਼ਾਰ ਆਪਾਂ ਕੀਤਾ ਹੀ ਨਹੀਂਗਾ।
ਇਹ ਸਾਰ ਸਵੇਰੇ 10 ਵਜੇ ਕੰਮ ਤੇ ਚਲੀ ਜਾਂਦੀ, ਸਿਲਾਈ ਦਾ ਕੰਮ ਕਰਦੀ ਹੈ ਤੇ ਸ਼ਾਮੀ 7 ਵਜੇ ਆਉਂਦੀ ਹੈ। ਇਹ ਤੋਂ ਵੀ ਦਿੱਕਤ ਹੈ ਤੁਹਾਨੂੰ।
ਤੇ ਹਜੇ ਹੋਰ ਵੀ ਕੋਈ ਉਹ ਤੋਂ ਜਵਾਬ ਲੈਣਾ, ਸਾਹਮਣੇ ਆ ਜੀ ਉਹਦੇ।
ਹੋਰ ਵੀ ਕੋਈ ਸਵਾਲ ਤੇਰੇ ਰਾਜਵਿੰਦਰ ਆਪਸ਼ਨ ਹੈਗੇ ਨਾ ਸਵਾਲ ਲੜਾਈ ਪਵਾਉਣ ਦੇ, ਤੇ ਤੂੰ ਅਜੇ ਵੀ ਕੱਢ ਲੈ, ਫਿਰ ਉਹਦੇ ਵੀ ਜਵਾਬ ਦਾਂਗੇ।
ਉਹਦੇ ਸਾਹਮਣੇ ਆ ਜੀ।
ਉਦੋਂ ਸਾਹਮਣੇ ਆ, ਸਾਹਮਣੇ ਜੇ ਆਪਣੇ ਇੱਕ ਪਿਓ ਦੀ ਹੈਗੀ ਆ ਤੇ ਸਾਹਮਣੇ ਆ ਕੇ ਦੱਸ ਜੇ ਤੂੰ ਇੱਕ ਪਿਓ ਦੀ ਹੈਗੀ ਆ।
ਹਾਂ, ਕਮੈਂਟ ਜੇ ਨਾ ਕਰ। ਹਾਂ, ਸਾਹਮਣੇ ਆ। ਮੈਂ ਮੰਨੂਗਾ ਵੀ ਅਸਲ ਪਿਓ ਦੀ ਆ ਤੂੰ, ਅਸਲ ਮਾਂ ਦੀ ਆ, ਤੇ ਨਹੀਂ ਤਾਂ ਫਿਰ
ਮਜਬੂਰ ਕਰ ਦਿਓ ਤੁਸੀਂ ਬੁਰਾ ਬੋਲਣ ਤੇ ਸਾਨੂੰ।
ਮਾਂ ਦੀ ਧੀ ਆ ਤੂੰ, ਠੀਕ ਆ ਕਿ ਨਹੀਂ? ਤੇ ਕਿਉਂਕਿ ਮੈਂ ਤਾਂ ਫਿਰ ਜੀ ਮਾਫ ਕਰਨਾ ਮੈਨੂੰ, ਮੈਂ ਗਲਤ ਬੋਲਣਾ ਨਹੀਂ ਚਾਹੁੰਦਾ ਸੀਗਾ, ਅੱਜ ਮੈਂ ਅੱਕ ਕੇ ਬੋਲਿਆਗਾ, ਠੀਕ ਹੈ। ਤੇ ਬਾਕੀ ਅਸੀਂ ਇਹਨੂੰ ਕਦੇ ਆਏ ਨਹੀਂ, ਮੈਂ ਹੁਣ ਮੰਨ, ਹਾਂ, ਪਹਿਲਾਂ ਕਹਿੰਦੇ ਸੀ ਮਾਰਦਾ ਕੁੱਟਦਾ ਗਾ।
ਪਹਿਲੇ ਕਹਿੰਦੀ ਕਹਿੰਦੀ ਲੜਾਈ ਮਾਰਦਾ ਕੁੱਟਦਾ ਹੈ। ਹਾਂ,
ਬਾਕੀ ਦੂਜੀ ਗੱਲ ਇਹ ਆ ਵੀ ਕਦੇ ਹੁਣ ਜਿੱਦੇ ਵੀ ਕਿਤੇ ਬਿਜਲੀ ਗੁਜਲੀ ਰਸਕਦੀ ਹੁੰਦੀ ਹੈ, ਇਹ ਬਾਹਰਲੇ ਬੈੱਡ 'ਤੇ ਵੀ ਨਹੀਂ ਪੈਂਦੀ, ਤਾਂ ਉਹ ਉਤਰੇ ਆਉਂਦੀ ਡਰਦੀ ਬਿਜਲੀ ਤੋਂ, ਇੱਥੇ ਹੀ ਪੈ ਜਾਂਦੀ ਸਾਡੇ ਕੋਲ ਆ ਕੇ, ਹੈ ਨਾ।
ਇਹ ਰਾਜਵਿੰਦਰ ਕੌਰ ਨੇ ਹੀ ਕਹੀ ਇਹ ਗੱਲ ਵੀ।
ਅਸੀਂ ਤਾਂ ਕਿਤੇ ਉਹਦੀਆਂ ਇੱਕ ਤਾਂ ਲੱਤਾਂ ਦੁਖਣ ਲੱਗ ਜਾਂਦੀਆਂ, ਉਹ ਕਹਿੰਦੀ ਏਸੀ ਨਾ ਮੇਰੀਆਂ ਤਾਂ ਨਹੀਂ ਮੈਂ ਪੈਂਦੀ ਗੀ, ਠੀਕ ਹੈ।
ਉਦੋਂ ਅੰਦਰ ਪੈਂਦੇ
ਦੂਜਾ ਉਹਨੇ 5 ਵਜੇ ਉੱਠਣਾ ਹੁੰਦਾ ਸਿੱਧਿਆਂ, 5 ਵਜੇ ਉੱਠ ਕੇ ਉਹਨੇ ਆਪਦੀ ਕਟਾਈ ਕਟੂਈ ਕਰਕੇ ਠੀਕ ਹੈ, ਅਤੇ ਦੁਕਾਨ 'ਤੇ ਲੈ ਕੇ ਜਾਣੇ ਹੁੰਦੇ। 10 ਵਜੇ ਉਹ ਕੰਮ 'ਤੇ ਚਲੀ ਜਾਂਦੀ ਹੈ, ਉਹ ਤੋਂ ਬਾਅਦ ਆਉਂਦੀ ਹੈ 7 ਵਜੇ, ਠੀਕ ਹੈ। ਅਤੇ ਐਵੇਂ ਤੁਸੀਂ ਵੀ ਬਿਨਾਂ ਗੱਲ ਤੋਂ ਹੈਂ ਗੱਲ ਦੇ ਹੁਣ ਸੁਣ ਲਿਆ, ਉਹ ਕਹਿੰਦੀ ਆ ਜਾ ਮੇਰੀ ਭਰਜਾਈ ਬਣ ਜਾ, ਦੂਜੀ ਭਰਜਾਈ 2 ਨੰਬਰ ਆ ਜਾ।
ਇਸ ਟਾਈਮ ਦੀ ਰੋਟੀ ਲੱਗ ਗਈ।
ਰਾਜਵਿੰਦਰ ਕੌਰ, ਹੁਣ ਸੁਣ ਲਿਆ, ਹੁਣ ਟਿਕੇਂਗੀ?
ਤੂੰ ਲੜਾਈ ਪਵਾਉਣਾ ਚਾਹੁੰਦੀ ਹੈ ਸਾਡੇ ਚ, ਹੋਰ ਕੁਛ ਨਹੀਂ ਹੈ। ਤੂੰ ਜਿਹੜੀ
ਨਾਲੇ ਸਾਨੂੰ ਨੌਕਰਾਣੀ ਦੀ ਲੋੜ ਆ, ਦੋਨੇ ਕੰਮ ਹੀ ਹੋ ਜਾਣਗੇ, ਰਮਨ ਨੂੰ ਸੌਖ ਹੋ ਜਾਊਗਾ।
ਕੱਪੜਾ ਭਰ ਭਰਿਆ ਹੋਇਆ।
ਹੂੰ
ਹਾਂਜੀ, ਆ ਮੋਟਾ ਕਿੱਡਾ ਕੱਪੜਾ ਭਰ ਕੇ ਥੱਪੜ ਖੱਦਰ ਹੀ ਬਣ ਗਈ।
ਇਹ ਹੈ ਤਾਂ ਸੂਤੀ।
ਲੀਲਨ ਵੀ ਰਿਓਨ ਚ ਸੀ ਆ, ਕਹਿਣ ਨੂੰ ਰਿਓਨ ਚ ਸੂਟ ਸੀ ਤੇ ਮੋਟਾ ਕਿੱਡਾ ਹੋ ਗਿਆ, ਭਰ ਗਿਆ ਜਿਵੇਂ ਭਰ ਕੱਪੜਾ ਭਰ ਨਹੀਂ ਜਾਂਦਾ।
ਅੱਛਾ
ਤੇ ਆਹ ਕੱਪੜਾ ਇੰਨਾ ਵਧੀਆ ਰਿਓਨ ਚ।
ਜਪਨੂਰ, ਫੋਨ ਦੇ ਇਧਰ ਲੈ ਕੇ ਬਹਿ ਨਹੀਂ ਨਤੀ
ਦੇਖੋ ਦੇਖਿਓ ਦੇਖਿਓ। ਤੇ ਅੱਜ ਗਿਰੀ ਪਤਾ ਕਿੰਨੀ ਵਾਰੀ, ਕਿੰਨੀ ਵਾਰੀ ਗਿਰੀ ਜਾਂਦੀ, ਗਿਰੀ ਜਾਂਦੀ, ਪਤਾ ਨਹੀਂ ਕੀ ਕਰਦੇ। ਕੀ ਹੋਇਆ ਹੁਣ?
ਹੈ ਰਮਨ।
ਕੀ ਆ ਉਹ, ਕੀ ਆ? ਮੈਨੂੰ ਕੀ ਪਤਾ ਕੀ ਆ।
ਹੋ ਗਈ ਪੱਕ ਠੱਕ ਹੈ,
ਕੀ? ਹਾਂ, ਆ ਜਾ ਹੁਣ ਕਰਾ ਲੈ। ਬੜੀ ਤੈਨੂੰ ਇੰਤ ਉਹ ਸੀ ਨਾ ਸਵਾਦ ਲੈ ਲਈ, ਅੱਜ ਤੈਨੂੰ ਰਸਗੁੱਲੇ ਮੂੰਹ ਚ ਪੈਣਗੇ ਤੇਰੇ।
ਹੋ ਗਈ ਕਿ ਪੱਕ ਠੱਕ
ਪੱਕ ਠੱਕ ਹੋ ਗਈ ਤੇ ਪੱਕ ਠੱਕ ਕਰਵਾ ਲੈ ਜਿਹੜੀ ਕਰਵਾਉਣੀ ਹੈ ਕਰਵਾ ਕੇ ਠੰਡ ਮਿਲ ਜਾਏਗੀ ਤੇਰੇ ਕੋਲ।
ਹੋ ਗਈ ਰਮਨ ਦੇ ਨਨਾਣ ਦੀ ਪੱਕ ਠੱਕ ਅੱਜ। ਹੁਣ ਆ ਜੀ ਚੰਗਾ, ਸਾਹਮਣੇ ਆਈ ਤੇ ਲਾ ਜਿਓ ਚੁਬਾਰਾ ਮੇਰੇ।
ਜਿਹੜੀਆਂ ਗੱਲਾਂ ਹੁੰਦੀਆਂ ਹੁੰਦੀਆਂ ਤਾਂ ਮਤਲਬ ਤੈਨੂੰ ਥੋੜਾ ਕਿ ਹੁਣ ਵਿੱਚ ਵਾੜਾਂਗੇ ਇਸ ਗੱਲ ਦੇ ਵਿੱਚ।
ਐਵੇਂ ਲੰਡੀ ਬੂਚੀ ਹੈ ਤਾਂ ਇਹ ਪਿੰਡ ਚੋਂ ਹੀ ਆ।
ਮੈਂ ਬੋਲਿਆ, ਮੈਂ ਪਹਿਲੇ ਵੀ ਬੋਲਿਆ ਪਿੰਡ ਚੋਂ ਆ, ਮੈਂ ਕਿਹਾ ਨੇੜੇ ਤੇੜੇ ਹੀ ਹੈ ਸਾਡੇ, ਹੈ ਨੇੜੇ ਤੇੜੇ ਹੀ ਹੈ, ਬਿਲਕੁਲ ਨੇੜੇ ਤੇੜੇ।
ਹਾਂ, ਪਿੰਡ ਦੀ ਕਤੀੜੀ ਆ। ਹਾਂ ਹਾਂ ਹਾਂ,
ਮੈਂ ਗਲੀ ਦਾ ਵੀ ਕਿਹਾ, ਮੈਂ ਗਲੀ ਕੀ ਪਤਾ ਗਲੀ 'ਚ ਵੀ ਹੋਵੇ।
ਕੋਈ ਨਹੀਂ, ਜਦੋਂ ਪਤਾ ਲੱਗ ਗਿਆ ਉਦੋਂ ਪਤਾ ਲੱਗਣਾ।
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ ਫਿਰ। ਆਹੋ, ਫੋਨ ਨਹੀਂ ਆਇਆ ਤਾਂ ਊਂ ਆ ਫੋਟੋ ਪੁੱਤ। ਸਤਿ ਸ੍ਰੀ ਅਕਾਲ ਕਰ ਦੋ, ਕਹਿ ਕੇ ਚਲੋ ਕੱਲ ਨੂੰ ਆਪਾਂ ਨਵੇਂ ਬਲੌਗ ਦੇ ਨਾਲ ਮਿਲਦੇ ਆ। ਚੰਗੀ ਤਰ੍ਹਾਂ ਕਹਿ ਸਤਿ ਸ਼੍ਰੀ ਅਕਾਲ। ਮੇਰੀ ਮਿੱਠੀ।
ਐਂਡ ਕਰ ਦੋ।
ਪਾਰ ਤੱਕ ਪਾਰ ਪਾਰੀ ਕਰ ਦੋ ਸਾਰਿਆਂ ਨੂੰ ਐ। ਆਏ ਹਾਏ ਹਾਏ, ਫੇਰ ਕਰ ਦੋ ਇੱਕ ਵਾਰੀ।
ਜਾਨ ਕੱਢਦਾ ਜਾਨ। ਮੁੜ ਏਸੀ ਦਾ ਬਟਨ ਨਹੀਂ ਔਨ ਕੀਤਾ।
ਕਿ ਸਾਰਿਆਂ ਨੂੰ ਮੇਰੇ ਵੱਲੋਂ ਪਾਰੀ। ਹਾਂ।